ਖੜਗ ਕੇਤ ਮੈਂ ਸਰਣੀ ਤਿਹਾਰੀ। ਸੰਸਾਰਿਕ ਕੋਈ ਵੀ ਕਿਰਪਾਨ ਆ, ਸਵੋਰਡ ਆ ਜਿਹੜੀ, ਉਹਦੀ ਕੋਈ ਲੰਬਾਈ ਹੁੰਦੀ ਆ, ਮੋਟਾਈ, ਉਚਾਈ ਜੋ ਵੀ ਆ ਨਾ, ਉਹਦੀ ਕੋਈ ਗਿਣਤੀ ਮਿਣਤੀ ਹੁੰਦੀ ਆ। ਜਿਹੜੀ ਇਹ ਜਿਹੜੀ ਗਿਆਨ ਖੜਗ, ਉਹਦੀ ਕੋਈ ਗਿਣਤੀ ਮਿਣਤੀ ਨਹੀਂ। ਅਸਤੁਜ ਜਾਂ ਕਲੀ, ਉਹੀ ਸ਼ਬਦ ਵਰਤੇ ਗਏ ਨੇ, ਸਮਾਨਾਂਤਰ ਸ਼ਬਦ ਨੇ ਇਹ, ਵੋਕੈਬਲਰੀ ਵਰਤੀ ਹੋਈ ਆ। ਖੜਗ ਕੇਤ ਮੈਂ ਸਰਣੀ ਤਿਹਾਰੀ, ਵੀ ਮੈਂ ਤੇਰੀ ਸ਼ਰਨ 'ਚ ਆ ਗਿਆ। ਉਸ ਗਿਆਨ ਖੜਗ ਦੇ ਅੱਗੇ ਅਰਦਾਸ ਆ, ਜੋ ਗਿਆਨ ਖੜਗ ਦਾ ਮਾਲਕ ਆ, ਕਿ ਮੈਂ ਤੇਰੀ ਸ਼ਰਨ 'ਚ ਆ ਗਿਆ। ਆਪ ਹਾਥ ਦੇ ਲੇਹੁ ਉਬਾਰੀ, ਹੁਣ ਤੂੰ ਮੈਨੂੰ ਆਪਣਾ ਹੱਥ, ਆਪਣੀ ਕਿਰਪਾ ਦੇ ਕੇ ਉੱਤੇ ਚੱਕ ਲਾ। ਖੜਗ ਕੇਤ ਮੈਂ ਸਰਣੀ ਤਿਹਾਰੀ, ਉਹ ਕਿਰਪਾਨ ਵਾਲਿਆ, ਕਿਰਪਾਨ ਧਾਰਕਾ, ਕਿਰਪਾਨ ਕਿਹੜੀ? ਕਿਰਪਾ ਦੀ ਕਿਰਪਾਨ, ਉਸ ਬੁੱਧ ਦੇ ਮਾਲਕਾ ਜੋ ਸਾਰੇ ਸੰਸਾਰ ਨੂੰ ਚਲਾ ਰਹੀ ਆ। ਬੇਨਤੀ ਹੋ ਰਹੀ ਹੈ ਵੀ ਮੈਂ ਤੇਰੀ ਸ਼ਰਣੀ ਆ ਗਿਆ। ਆਪ ਹਾਥ ਦੇ ਲੇਹੁ ਉਬਾਰੀ, ਆਪਣਾ ਹੱਥ ਦੇ ਕੇ ਮੈਨੂੰ ਉਬਾਰ ਲੈ, ਇਸ ਮਨ ਦੇ ਵਲਵਲਿਆਂ ਚੋਂ ਮੈਨੂੰ ਚੱਕ ਲਾ ਬਾਹਰ। ਸਰਬ ਠੌਰ ਮੋ ਹੋਉ ਸਹਾਈ, ਸਾਰੇ ਪਾਸਿਆਂ ਤੋਂ ਮੇਰਾ ਸਹਾਈ ਹੋ, ਮੇਰੀ ਮਦਦ ਕਰਨ ਵਾਲਾ ਹੋ। ਦੁਸ਼ਟ ਦੋਖ ਤੇ ਲੇਹੁ ਬਚਾਈ, ਦੁਸ਼ਟ ਦੋਖਾਂ ਤੋਂ ਬਚਾ ਲਾ, ਵੀ ਕਿਰਪਾ ਕਰ ਮੇਰੇ ਤੇ। ਅਸਲ 'ਚ ਇਹ ਬੇਨਤੀ ਹੋ ਰਹੀ ਆ, ਤਾਂ ਹੀ ਤਾਂ ਕਬਿਓ ਬਾਚ ਬੇਨਤੀ ਚੌਪਈ, ਬੇਨਤੀ ਉਹ ਆ, ਇਹ ਅਰਦਾਸ ਆ। ਅਸਲ 'ਚ ਸਿੱਖ ਦੀ ਅਰਦਾਸ ਇਹ ਹੋਣੀ ਚਾਹੀਦੀ ਆ। ਜੋ ਗੁਰਦੁਆਰਿਆਂ ਦੇ ਵਿੱਚ ਬਾਅਦ 'ਚ ਅਰਦਾਸ ਕੀਤੀ ਜਾਂਦੀ ਆ, ਉਹ ਉੱਨੀ ਸੌ ਤੇਤੀ ਬੱਤੀ ਦੇ ਨਜ਼ਦੀਕ ਲਿਖੀ ਗਈ ਸੀਗੀ। ਐਸ ਜੀ ਪੀ ਸੀ ਦੇ ਕਈ ਬੰਦਿਆਂ ਨੇ ਮਿਲ ਕੇ ਉਹ ਅਰਦਾਸ ਲਿਖੀ ਸੀਗੀ, ਜਿਹੜੀ ਅੱਜ ਸਿੱਖ ਕਰਦੇ ਨੇ। ਉਹ ਉੱਨੀ ਸੌ ਬੱਤੀ ਤੇਤੀ 'ਚ ਲਿਖੀ ਗਈ ਸੀ, ਫਿਰ ਸੋਧ ਹੋਇਆ, ਲਾਗੂ ਪਤਾ ਨਹੀਂ ਉੱਨੀ ਸੌ ਪੰਤਾਲੀ ਦੇ ਲਗਭਗ ਹੋਈ ਆ। ਅਸਲ 'ਚ ਸਿੱਖ ਦੀ ਅਰਦਾਸ ਇਹ ਆ, ਉਹਦੇ ਮੂਹਰੇ ਅਰਦਾਸ ਕੀਤੀ ਆ ਇਹ ਵੀ ਮੈਨੂੰ ਦੁਸ਼ਟ ਦੋਖਾਂ ਤੋਂ ਬਚਾ ਲਾ। ਇੱਥੇ ਪੱਚੀਵੇਂ ਪੈਰੇ ਦੀ ਸਮਾਪਤੀ ਆ।